Modi ਯੋਗੀ ਰਾਜ, Ayodhya ਰਾਮ ਮਾਰਗ ਤੋਂ ਲਾਈਟਾਂ ਚੋਰੀ, 50 ਲੱਖ ਦੀਆਂ ਲਾਈਟਾਂ ਚੋਰੀ ਹੋਈਆਂ ਤੇ ਪਰ ਠੇਕੇਦਾਰ ਦੇ ਉੱਤੇ ਵੀ ਸ਼ੰਕੇ ਸ਼ੁਬੇ ਆ। Ayodhya ਰਾਮ ਜਨਮ ਭੂਮੀ ਤੇ ਉੱਥੇ ਨਵੇਂ ਬਣੇ ਉਸ Ayodhya ਦੇ ਮੰਦਿਰ ਦੇ ਵਿੱਚ ਜਿੱਥੇ Ram Lalla ਦੀ ਮੂਰਤੀ ਸਥਾਪਿਤ ਕੀਤੀ ਗਈ, ਉੱਥੇ ਪਿਛਲੇ ਦਿਨੀ ਪਾਣੀ ਵੜਨ ਦੀਆਂ ਖਬਰਾਂ ਹੈ ਨਾ, ਤੇ Ayodhya 'ਚ ਸੜਕਾਂ ਧਸਣ ਦੀਆਂ ਖਬਰਾਂ, ਫਿਰ ਰੇਲਵੇ ਸਟੇਸ਼ਨ ਤੇ Ayodhya ਦੀ ਕੰਧ ਡਿੱਗਣ ਦੀਆਂ ਖਬਰਾਂ ਕਿ ਵੀ ਆਹ ਵਿਕਾਸ ਦਾ ਮਾਡਲ ਹੈ ਜਿਹਦੇ ਆਧਾਰ ਤੇ ਸਰਕਾਰ ਸਿਆਸਤ ਕਰਦੀ ਹੈ, ਜਿਹਦੇ ਆਧਾਰ ਤੇ ਭਾਜਪਾ ਸਿਆਸਤ ਕਰਦੀ ਹੈ, ਉਸ ਥਾਂ ਦੇ ਉੱਤੇ ਵੀ ਨਿਰਮਾਣ ਕਾਰਜਾਂ ਦੀ ਪੋਲ ਖੋਲ੍ਹਦੀ ਹੈ ਇਹ ਸਾਰੀ ਪ੍ਰਕਿਰਿਆ। ਤੇ ਫਿਰ ਲੋਕ ਸਭਾ ਚੋਣਾਂ ਦੇ ਦੌਰਾਨ Ayodhya ਦੀ ਸੀਟ ਭਾਜਪਾ ਦਾ ਹਾਰਨਾ। ਪਰ ਜੀ ਅਸੀਂ ਆਜ਼ਾਦੀ ਦਾ 78ਵਾਂ ਦਿਹਾੜਾ ਮਨਾ ਰਹੇ ਹਾਂ ਤੇ ਰਾਮ ਜੀ ਦੇ ਨਾਂ ਤੇ ਸਿਆਸਤ ਵੀ ਕਰ ਰਹੇ ਹਾਂ। Modi ਤੇ ਯੋਗੀ ਦਾ ਰਾਜ ਹੈ, ਦੇਸ਼ 'ਚ Modi ਤੇ ਯੂਪੀ 'ਚ ਯੋਗੀ। ਪਰ Ayodhya 'ਚ ਕਹਿੰਦੇ ਰਾਮ ਮਾਰਗ ਤੋਂ 50 ਲੱਖ ਦੀਆਂ ਲਾਈਟਾਂ ਚੋਰੀ ਹੋ ਗਈਆਂ। Ayodhya ਦੇ ਰਾਮ ਮਾਰਗ ਦੇ ਉੱਤੇ ਇੱਕ ਫਰਮ ਨੂੰ ਲਾਈਟਾਂ ਲਾਉਣ ਦਾ ਠੇਕਾ ਦਿੱਤਾ ਗਿਆ। ਬਕਾਇਦਾ ਉਹਨੂੰ ਕਿਹਾ ਗਿਆ ਵੀ ਆਹ ਲਾਈਟਾਂ ਇਸ ਤੇ ਲੱਗਣੀਆਂ ਨੇ, ਤੇ ਠੇਕੇਦਾਰ ਨੇ ਜਾਂ ਉਹਦੀ ਫਰਮ ਨੇ ਦਾਅਵਾ ਕੀਤਾ ਕਿ 19 ਮਾਰਚ ਤੱਕ ਸਾਰੀਆਂ ਲਾਈਟਾਂ ਲੱਗ ਗਈਆਂ ਸੀ। ਇਹ ਲਾਈਟਾਂ ਦੀ ਕੀਮਤ 50 ਲੱਖ ਹੈ। Ayodhya ਦੇ ਰਾਮ ਮਾਰਗ ਦੇ ਉੱਤੇ 3800 ਬਾਂਸ ਦੀਆਂ ਲਾਈਟਾਂ ਤੇ ਕਹਿੰਦੇ ਜੀ 36 ਪ੍ਰੋਜੈਕਟਰ ਲਾਈਟਾਂ ਚੋਰੀ ਹੋ ਗਈਆਂ, ਜਿਨ੍ਹਾਂ ਦੀ ਕੀਮਤ 50 ਲੱਖ ਤੋਂ ਉੱਪਰ ਬਣਦੀ ਹੈ। ਇੱਥੇ ਕਹਿੰਦੇ ਜੀ 6400 ਦੇ ਕਰੀਬ ਬਾਂਸ ਵਾਲੀਆਂ ਲਾਈਟਾਂ ਲੱਗਣੀਆਂ ਸੀ ਤੇ 96 ਦੇ ਕਰੀਬ ਪ੍ਰੋਜੈਕਟਰ ਲਾਈਟਾਂ ਲੱਗਣੀਆਂ ਸੀ। ਤੇ ਹੁਣ ਠੇਕੇਦਾਰ ਤੇ ਉਹਦੀ ਫਰਮ ਦਾਅਵਾ ਕਰਦੀ ਆ ਕਿ 19 ਮਾਰਚ ਤੱਕ ਅਸੀਂ 6400 ਦੀਆਂ 6400 ਬਾਂਸ ਵਾਲੀਆਂ ਲਾਈਟਾਂ ਤੇ 96 ਦੇ ਕਰੀਬ ਪ੍ਰੋਜੈਕਟਰ ਲਾਈਟਾਂ ਲਾਤੀਆਂ ਸੀ। 6400 ਦੇ ਵਿੱਚੋਂ 3800 ਬਾਂਸ ਵਾਲੀਆਂ ਲਾਈਟਾਂ ਚੋਰੀ ਹੋ ਗਈਆਂ ਤੇ 96 ਪ੍ਰੋਜੈਕਟਰ ਲਾਈਟਾਂ ਦੇ ਵਿੱਚੋਂ ਕਹਿੰਦੇ 36 ਪ੍ਰੋਜੈਕਟਰ ਲਾਈਟਾਂ ਚੋਰੀ ਹੋ ਗਈਆਂ। ਇਹਨਾਂ ਦੀ ਕੀਮਤ 50 ਲੱਖ ਆ। ਬਕਾਇਦਾ ਤੌਰ ਤੇ ਉੱਥੋਂ ਦੇ ਜਿਹੜਾ Ayodhya ਰਾਮ ਮਾਰਗ ਦੇ ਉੱਤੇ ਥਾਣਾ ਪੈਂਦਾ, ਉੱਥੋਂ ਦੇ SHO Davinder Pandey ਨੇ ਕਿਹਾ ਕਿ FIR ਦਰਜ ਕਰ ਲਈ। FIR ਦਰਜ ਕਰਕੇ ਅਸੀਂ ਬਕਾਇਦਾ ਤੌਰ ਤੇ ਪੜਚੋਲ ਕਰ ਰਹੇ ਹਾਂ, CCTV ਕੈਮਰੇ ਖੰਗਾਲ ਰਹੇ ਹਾਂ ਤੇ ਉਹਦੀ ਜਾਣਕਾਰੀ ਦੇ ਹਵਾਲੇ ਨਾਲ ਅਗਲੀ ਕਾਰਵਾਈ ਕਰਾਂਗੇ। ਪਰ Ayodhya ਦੇ ਕਮਿਸ਼ਨਰ ਕਹਿੰਦਾ ਕਿ ਸਾਨੂੰ ਇਹ ਵੀ ਸ਼ੰਕਾ ਕਿ ਕਿਤੇ ਠੇਕੇਦਾਰ ਦੀ ਸਕੀਮ ਇਹ ਤਾਂ ਨਹੀਂ ਕਿ ਲਾਈਟਾਂ ਪੂਰੀਆਂ ਲਾਈਆਂ ਹੀ ਨਾ ਹੋਣ, ਕਿਤੇ ਉਹਦੇ ਪੱਧਰ ਤੇ ਹੀ ਘਪਲਾ ਤਾਂ ਨਹੀਂ। ਚਲੋ ਚਾਹੇ ਚੋਰੀ ਹੋਈ ਹੈ ਚਾਹੇ ਘਪਲਾ ਹੋਇਆ, ਇਹ ਰਾਮ ਦੀ ਨਗਰੀ ਚੋਂ ਤੇ Modi ਯੋਗੀ ਦੇ ਰਾਜ ਦੇ ਚੋਂ ਜੇ ਕੁਝ ਹੋ ਰਿਹਾ ਤੇ 78ਵੇਂ ਆਜ਼ਾਦੀ ਦਿਹਾੜੇ ਮਨਾ ਰਹੇ ਹਾਂ ਅਸੀਂ। ਕਿੱਥੇ ਆ ਰਾਮ ਰਾਜ ਜਨਾਬ? ਜਵਾਬ ਦੇਣਾ।